ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵੱਜ ਕੇ ਤੇ 20 ਮਿੰਟਾਂ ਤੇ, ਹਨਾ। ਛੱਡ ਤੇ ਵੀਰੇ ਕਬੂਤਰ, ਪੰਜ ਕਬੂਤਰ ਉਡਾਏ ਆ ਬਈ, ਇੱਕ ਕਬੂਤਰੀ ਹਜੇ ਉਡਾਉਣੀ ਆ, ਬੈਠੀ ਹੈਗੀ। ਪੰਜਾਂ ਚੋਂ ਕਹਿਣ ਦਾ ਭਾਵ ਤਿੰਨ ਸੁੱਕੀਆਂ ਕਬੂਤਰੀਆਂ ਤੇ ਇੱਕ ਕਬੂਤਰ ਤੇ ਇੱਕ ਨਵੀਂ ਕਬੂਤਰੀ ਨੂੰ ਅੱਜ ਪਹਿਲਾ ਪਹਿਲਾ ਪਾਣੀ ਲਾਇਆ। ਕੁੱਲ ਹੀ ਪੰਜ ਹੀ ਉਡਾਉਣੇ ਆ ਬਸ। देखते हैं क्या बनता है। ਤੇ ਛੱਡ ਦੇ ਵੀਰੇ ਇਹਨੂੰ ਵੀ, ਬਹੁਤ ਟਾਈਮ ਹੋ ਗਿਆ ਬੈਠੀ ਨੂੰ। ਤੇ ਇੱਕ ਦੋ ਬਾਹਲੇ ਉਡਾਉਣੇ ਨਹੀਂ ਹੁਣ ਅਸੀਂ, ਇਹ ਗੱਲ ਵੀ ਹੈਗੀ ਹੈ, ਬਸ ਬਹੁਤ ਹੈ। ਬਾਕੀ ਐਂ ਦੇਖ ਲੈਂਦੇ ਹਾਂ, ਕੋਈ ਪਤਾ ਨਹੀਂ ਜੀ ਕਰੇ ਤਾਂ ਉਡਾ ਵੀ ਸਕਦੇ ਆ। ਇੱਕ ਹਰੇ ਜਿਹੇ ਟੂਸੇ ਉੱਤੇ ਆ ਕੇ ਵੇਖ ਲੈ ਖੰਡੇ, ਵਿਹਲੀ ਬੈਠੀ ਹੈ ਤਾਂ। ਤਾਂ ਉਹ ਕਬੂਤਰੀ ਤੇ ਵੀ ਗਿਆ ਮੁੰਡਾ ਓਹਲਾ ਮਾਰਨ ਲੈ ਕੇ ਕੱਢ ਕੇ ਇੱਥੋਂ। ਇਹ ਪਾਣੀ ਵਾਲੀ ਸੀ, ਇੱਕ ਕੱਛ ਕਾਂਤਲਾ ਪਾਣੀ ਤੇ ਹੈ, ਗੁਲਾਬੀ ਢਿੱਡ ਵਾਲੀ ਸੁੱਕੀ ਹੈ, ਟੂਸੇ ਟੌਰੀ ਵਾਲੀ ਸੁੱਕੀ ਹੈ ਤੇ ਇਕੱਲੇ ਗੁਲਾਬੀ ਟੂਸੇ ਵਾਲੀ ਸੁੱਕੀ ਹੈ। ਇੱਕ ਰਹਿ ਹੈਗੀ ਹੈ ਜਿਹੜੀ ਇਕੱਲੇ ਹਰੇ ਟੂਸੇ ਉਡਾਈ ਸੀ, ਉਹ ਵੀ ਛੱਡ ਦਈਏ ਜੇ ਵਿਹਲੀ ਹੋਈ ਤਾਂ। ਬਾਕੀ ਉੱਠਦੇ ਆ, ਉੱਠਣ ਨੂੰ ਜੀ ਤਾਂ ਕਰਦਾ ਨਹੀਂ ਵੈਸੇ। ਤੇ ਲਿਆਉਣੇ ਆ ਘਰੋਂ ਬਈ ਲੱਸੀ ਲੁੱਸੀ ਅੱਜ ਦਿੰਨੇ ਆ ਕਬੂਤਰਾਂ ਨੂੰ। ਹਾਂਜੀ, ਤੇ ਕਬੂਤਰਾਂ ਨੂੰ ਲੱਸੀ ਵੀ ਦੇਤੀ ਬਈ, ਵਾਰੀ ਵਾਲਿਆਂ ਨੂੰ, ਠੀਕ ਹੈ, ਬੰਦੀ ਵਾਲਿਆਂ ਨੂੰ। ਪੰਜ ਛੱਡਿਆ ਬਈ ਅੱਜ, ਚਾਰ ਦਿਸੀ ਜਾਂਦੇ ਆ, ਇੱਕ ਨਹੀਂ ਦੀਂਹਦੀ ਯਾਰ। ਕੱਲੇ ਗੁਲਾਬੀ ਟੂਸੇ ਦੀ ਕਬੂਤਰੀ ਨਹੀਂ ਦਿਸੀ ਅਜੇ ਤੱਕ ਆਪਣੀ, ਬਾਕੀ ਸਭ ਕਬੂਤਰੀਆਂ ਦਿਖ ਰਹੀਆਂ ਆਪਾਂ ਨੂੰ। ਇੱਕ ਕੱਛ ਵਾਲੀ, ਇਹ ਟੂਸੇ ਟੌਰੀ ਵਾਲੀ। ਗੋਲਾ ਕਿਹਦਾ ਫਿਰਦਾ ਉੱਡਿਆ ਹੋਇਆ? ਉਹ ਦੇਖਿਆ, ਉਹ ਆਉਂਦਾ ਗੋਲਾ। ਆਏ ਓਏ, ਚਾਲ ਜਿਹੀ ਨਹੀਂ ਬਣਾਈ ਇਹਨੇ ਹਜੇ ਗੱਲ ਵੀ ਕੱਛ ਵਾਲੀ ਹਨਾ, ਜਿਵੇਂ ਵੀ ਸੁੱਕੀ ਐਡੀ ਉੱਚੀ ਉੱਡਦੀ ਹੈ ਨਾ। ਇਹ ਪਾਣੀ ਤੇ ਕੀ ਪਤਾ ਇਹ ਚੱਲੇ ਇਹ ਤੋਂ ਬਾਅਦ, ਕੋਈ ਚੱਕਰ ਨਹੀਂ। ਕਬੂਤਰ ਤਾਂ ਮੰਨ ਗਿਆ ਪਾਣੀ ਮੈਨੂੰ ਲੱਗਦਾ ਨਾ। ਇੱਕ ਆਹ ਕਿਹਦਾ ਆਉਂਦਾ ਓਏ? ਇਹ ਵੀ ਆਪਣੀ ਆ ਨਾ, ਗੁਲਾਬੀ ਢਿੱਡ ਵਾਲੀ। ਯਾਰ ਬਲਰ ਪਤਾ ਨਹੀਂ ਕਾਹਤੋਂ ਕਰਨ ਲੱਗਾ ਫੋਨ ਯਾਰ। ਆਹ ਆ ਗਈ, ਸੱਚੀ ਬਲਰ ਕਰਦਾ ਬ੍ਰੋ, ਵਾਦਾ ਆ। ਇੱਕ ਤਾਂ ਆ ਜਾਂਦੀ, ਇੱਕ ਆ ਗਈ, ਬਲਰ ਹੋ ਗਈ। ਇੱਕ ਉੱਚਾ ਉੜਦਾ ਕਬੂਤਰ, ਇੱਕ ਉਧਰ ਫਿਰਦੀ ਆ, ਇੱਕ ਰਹਿ ਗਈ ਗੁਲਾਬੀ ਟੂਸੇ ਦੀ। ਹਾਂਜੀ, ਪਾਈਏ ਜੀ ਕਬੂਤਰਾਂ ਨੂੰ ਬਦਾਮ। ਹੋ ਤਾਂ ਲੇਟ ਗਏ ਥੋੜ੍ਹਾ ਜਿਹਾ। ਚੱਕਰ ਕੀ ਹੋਇਆ ਵੀ ਉਹ ਲੱਸੀ ਦਿੱਤੀ ਸੀ ਕਬੂਤਰਾਂ ਨੂੰ ਨਾ, ਉਹਦਾ ਕਰਕੇ ਲੇਟ ਹੋ ਗਏ। 10 ਵਜਣ ਚ 9 ਮਿੰਟ ਰਹਿ ਗਏ, ਕਬੂਤਰ ਚੱਕ ਲੈਂਦੇ ਛੇ ਦੀ ਛੇ ਬਈ। ਇੱਧਰ ਆਪਾਂ ਦੋ ਕਬੂਤਰੀਆਂ, ਅੱਠ ਹੀ ਆ ਬਸ ਨਾ। ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਤੇ ਸੱਤਵੀਂ ਅੱਠਵੀਂ ਮੁੰਡਾ ਲਈ ਆਉਂਦਾ। ਤੇ ਰੱਖੀਏ ਬਈ ਇਹਨਾਂ ਨੂੰ ਬਦਾਮ ਪਿਆ ਕੱਟੇ ਸਾਰਿਆਂ ਦੇ। ਹਾਂਜੀ ਮੇਰੇ ਵੀਰੋ, ਤੇ ਰੱਖੀਏ ਬਈ ਇੱਧਰ ਉੱਡਣ ਵਾਲੇ ਕਬੂਤਰਾਂ ਦੇ ਖੁੱਡਾਂ 'ਚ ਦਾਣੇ। ਫਿਰ ਅੰਦਰਲੇ ਦਾਣੇ ਵਾਲੇ ਕਬੂਤਰ ਵੀ ਆਪਣੇ ਓਕੇ ਰਿਪੋਰਟਾਂ ਹੋ ਗਏ। ਬਦਾਮ ਪਾ ਤੇ, ਕਣਕ ਪਾ ਤੇ ਉਹਨੂੰ ਥੋੜ੍ਹੀ ਥੋੜ੍ਹੀ ਉਹਦੀ। ਉਹ ਥੋੜ੍ਹਾ ਲੇਟ ਹੀ ਗਏ ਅੱਜ ਉਹਦੇ ਲੱਸੀ ਦੇ ਚੱਕਰਾਂ 'ਚ, ਪਰ ਫਿਰ ਵੀ ਹੋਪ ਸੋ ਵਿਹਲੇ ਹੋਣੇ ਚਾਹੀਦੇ, ਬਹੁਤ ਟਾਈਮ ਪਿਆ ਹਜੇ ਖੁਰਾਕ ਖਿੱਚਣ ਦਾ ਉਹਨਾਂ ਕੋਲ। ਆਇਓ, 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 ਆਇਓ ਪੁੱਤ, ਥੋੜੇ ਕਬੂਤਰ ਹੀ ਰਹਿ ਗਏ ਬਸ, ਇੱਧਰ ਆਹ ਰਹਿ ਗਏ, ਉਧਰ ਉਹ ਰਹਿ ਗਏ। ਇਹ ਬਾ ਕਰ ਦਾਂਗੇ ਵਿਹਲੇ ਆਪਾਂ ਹਨਾ। ਕਰੀ ਜਾਂਦੇ ਸੈਟਿੰਗ। ਆਇਓ, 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 ਆਇਓ ਖੰਡੋ। ਅੱਜ ਉਹਨਾਂ ਟਰੇਆਂ ਵਿਹਲਿਆਂ ਕਰਨਗੇ। ਚਲ ਕੋਈ ਨਾ, ਹੋਰ ਪਾ ਦਿਆਂਗੇ ਪੂਰਾ ਪੂਰਾ। ਪੰਜ ਛੱਡੇ ਸੀ ਬਈ, ਪੰਜੇ ਹੀ ਫਿਰਦੇ ਆ ਮੇਰੇ ਹਿਸਾਬ ਨਾਲ ਤਾਂ। ਹੁਣ ਹੋ ਗਈ ਸੈੱਟ ਕਬੂਤਰੀ ਆਪਣੀ ਹਨਾ, ਕੱਛ ਵਾਲੀ। ਤੇ ਟੂਸੇ ਵਾਲੀ ਉੱਡੀ ਫਿਰਦੀ ਐ ਸੱਚੀ ਮੁੱਚੀ ਚ। ਤੜਕੇ ਹੀ ਨਹੀਂ ਦਿਸੀ ਹਨਾ, ਉਦੋਂ ਨਹੀਂ ਯਕੀਨ ਜਾਇਆ ਕਿੱਧਰ ਕੁੱਧਰ ਗਈ ਯਾਰ ਕਬੂਤਰੀ ਇੱਕ ਆਪਣੀ। ਚਲ ਆ ਗਈ ਸੀ ਬਾਅਦ ਚ ਤਾਂ ਉਹ। ਆ ਵੀ ਖਾ ਗਏ ਕਣਕ ਕੁਣਕ, ਦਾਣੇ ਦੂਣੇ। ਓਕੇ ਹੋ ਗਈ ਰਿਪੋਰਟ। ਹਾਂਜੀ, ਖੁੱਡੇ ਵਾਲਿਆਂ ਨੇ ਖਾ ਲਏ ਦਾਣੇ ਦੂਣੇ। ਚੋਬਰ ਨੂੰ ਕਿਹਾ ਮੈਂ ਕਿਹਾ ਤੂੰ ਚੱਕ ਟਰੇਆਂ, ਕਰ ਖੁੱਡੇ ਵਿਹਲੇ, ਦਾਣਾ ਫਰੀ ਕਰ ਖੁੱਡਾ, ਪਾਣੀ ਰੱਖਣ ਦੇ, ਓਨਲੀ ਦਾਣਾ ਫਰੀ। ਤੇ ਛੱਡੀਏ ਸਾਰੇ ਕਬੂਤਰ ਖੁੱਡੇ 'ਚ ਬਈ। ਚਲੋ ਬਈ ਓਏ, ਚੱਕੋ ਸਾਰੇ ਇੱਕ ਇੱਕ, ਦੋ ਦੋ। ਹਾਜੀ ਸੜ ਤੇ ਜੀ ਸਾਰੇ ਜਾਨਵਰ। ਮੋਟਰਸਾਈਕਲ ਪਿੱਛੇ ਕਰ ਲਾ, ਮੰਜਾ ਕਰ ਲਾ ਛਾਵੇਂ ਮਾੜਾ ਜਿਹਾ, ਤੇ ਪੱਖਾ ਲਾ ਲਓ। ਅਸਲ ਵਿੱਚ ਏਸੀ ਲਾਓ ਦਰਵਾਜ਼ੇ 'ਚ ਵਧਗਾ, ਵੇਖੀ ਕੂਲਿੰਗ ਕਰਦਾ। ਠੀਕ ਹੈ। ਆ ਸੱਚਾ ਕਬੂਤਰ ਦੇ ਰੰਗ ਨਵਾਂ ਲਾਤਾ ਬਈ, ਗੁਲਾਬੀ ਢਿੱਡ ਵਾਲੇ ਦੇ। ਇਹਦਾ ਰੰਗ ਤੁਹਾਨੂੰ ਆਥਣੇ ਫੜ ਕੇ ਦਿਖਾਵਾਂਗੇ ਜੇ ਜੀ ਜਾ ਕੀਤਾ। ਚੱਲ ਹੁਣੇ ਚੱਲ ਆਥਣੇ ਵਿਖਾਵਾਂਗੇ, ਛੱਡੋ ਯਾਰ। ਪਾਣੀ ਪੂਣੀ ਪਿਆਣਾ ਕਬੂਤਰਾਂ 'ਚ, ਪਾਣੀ ਪੂਣੀ ਤਾਂ ਪਿਆ ਵੀਰੇ। ਬਾਕੀ ਗਰਮੀ ਬੜੀ ਹੈ ਯਾਰ, ਕੂਲਰ ਨਾ ਛੱਡ ਦੇ ਕਬੂਤਰਾਂ ਵਾਸਤੇ। ਠੰਡੀ ਹਵਾ ਵੱਜੀ ਆ, ਉਹ ਵੀ ਪੂਰਾ ਸਾਹ ਸੌਖਾ ਹੀ ਹੈ ਕਬੂਤਰਾਂ ਨੂੰ। ਤਪਾੜ ਵੱਜਿਆ ਪਿਆ ਦੁਪਹਿਰੇ। ਕਬੂਤਰ ਪੰਜ ਛੱਡੇ ਸੀ ਬਈ, ਪੰਜੇ ਦੇ ਪੰਜੇ ਹੀ ਫਿਰਦਾ, ਤਿੰਨ ਸੁੱਕੇ, ਦੋ ਪਾਣੀ ਵਾਲੇ। ਤੇ ਚੋਬਰ ਨੇ ਕਬੂਤਰੀ ਲਿਆਂਦੀ, ਇਹਨੂੰ ਵੇਹਣੇ 24 ਤਰੀਕ ਨੂੰ ਬਾਈ ਛੱਡਣ ਦੀ ਰਾਏ ਕਰਦੇ ਆ, ਪਰ ਵੇਟ ਵਾਲਾ ਘਟਾਈ ਪਈ ਕਬੂਤਰੀ ਬਈ ਇਹ। ਠੀਕ ਹੈ, ਕਬੂਤਰੀ ਜਿਹੜਾ ਸੰਮੇ ਵਾਲੇ ਛੱਡਿਆ ਸੀ, ਉਹਦੀ ਭੈਣ ਹੀ ਹੈ ਇਹ ਬਗਲ ਟੂਸੇ ਵਾਲੇ ਦੀ। ਕੋਈ ਨਾ, ਇਹਦਾ ਵੀ ਸੀਨ ਬਣਾਉਣੇ ਆ। ਬਾਕੀ ਬਸ ਠੀਕ ਆ, ਹੁਣ ਮੇਰਾ ਮੈਂ ਘਰੇ ਜਾ ਕੇ ਰੋਟੀ ਖਾ ਆਵਾਂ ਤੇ ਫੇਰ ਆ ਕੇ ਇੱਧਰ ਵੀਡੀਓ ਲਾਵਾਂਗੇ। ਲਾਈ ਜਾਂਦੇ ਆ ਜੀ ਜਨੌਰ, ਚਾਰ ਆ ਕੇ ਬਹਿ ਗਏ। ਨਹੀਂ ਯਾਰ, ਕੰਡੀਸ਼ਨ ਤਾਂ ਡਾਊਨ ਅੱਜ ਵੀ, ਜ਼ੋਰ ਲਾ ਕੇ ਆਇਆ ਨਾ ਕਬੂਤਰ ਤਾਂ। ਕੀ ਹੋਇਆ ਹੈ? ਇਹ ਦੂਜੇ ਹੀ ਹੈ। ਚੱਕੋ ਹੀ ਛਤਰੀ, ਇੱਕ ਘਰੇ ਗਈ ਸੁੱਕੀ, ਪਾਣੀ ਵਾਲੇ ਪਹਿਲਾਂ ਬਹਿ ਗਏ ਤੇ ਸੁੱਕੀ ਮਗਰੋਂ ਬੈਠੂਗੀ। ਲਾ ਕੇ ਮਤਲਬ ਪਾਣੀ ਨੂੰ ਛੱਡੇਗਾ ਆਪਾਂ, ਕੁਛ ਨਹੀਂ ਹੁੰਦਾ। ਜ਼ੋਰ ਲੱਗਿਆ ਅੱਜ ਵੀ ਤੇਰਾ ਹੋਇਆ। ਹਾਂ, ਲੱਗਿਆ ਭਾਈ, ਲੱਗਿਆ ਕਿ ਨਹੀਂ? ਲੱਗਿਆ, ਲੱਗਿਆ, ਲੱਗਿਆ। ਜ਼ੋਰ ਤਾਂ ਲਾ ਕੇ ਆਉਂਦਾ ਯਾਰ, ਉੱਡ ਕੇ ਆਉਂਦਾ ਜ਼ਿਆਦਾ ਇਹ। ਆਹ ਓਕੇ ਰਿਪੋਰਟਾਂ ਬੈਠੀ ਹੈ, ਚਲੋ ਲੈ ਜੇ ਅੰਦਰ ਲੈ। ਇਹ ਕਬੂਤਰ ਹੈ ਜੀ, ਇਹ ਹੈ ਜੀ ਬੱਚਾ ਪੂਰਾ ਪਲਿਆ ਜੀ, ਜਿਹੜਾ ਜ਼ੋਰ ਲਾਉਂਦਾ ਜੀ ਅੰਨੇ ਵਾਹ ਜੀ। ਆਂਹਦਾ ਜੀ ਹੋਇਆ ਦਾ ਜੀ ਕਮਲਾ ਜੀ ਉੜ ਉੜ ਕੇ ਵਿਚਾਰਾ। ਆਈ ਯਾਰ ਇਹ। ਚਲੋ ਕੋਈ ਨਾ, ਬਹਿ ਗਏ ਪੰਜੇ ਦੇ ਪੰਜੇ ਕਬੂਤਰ ਹੀ ਬਹਿ ਗਏ ਬਈ। ਓਕੇ ਹੋ ਗਈ ਰਿਪੋਰਟ ਮੇਰੇ ਵੀਰੋ, ਟਾਈਮ ਤੋਂ ਲੈ ਕੇ ਦਾਣਾ ਪਾਣੀ ਪਿਆਈਏ, ਖਵਾਈਏ ਤੇ ਵਿਹਲੇ ਹੋਈਏ ਮੇਰੇ ਵੀਰ। ਹਾਂਜੀ, ਸੌਂ ਗਏ ਸੀ ਜੀ, ਹੁਣ ਉੱਠੇ ਆ ਮਸਾਂ ਹੀ। ਇਹ ਬੜਾ ਬੁਰਾ ਹਾਲ ਹੋਇਆ ਪਿਆ ਯਾਰ ਸਰੀਰ ਦਾ ਯਾਰ। ਚਲੋ ਕੋਈ ਨਾ, ਘਰ ਦੇ ਨੇ ਉਠਾ ਕੇ ਲਿਆਂਦਾ ਹਨਾ। ਅਸੀਂ ਕਬੂਤਰਾਂ ਨੂੰ ਪਾਣੀ ਪੂਣੀ ਦੇ ਕੇ ਸੌਂ ਗਏ ਸੀ, ਬਦਾਮ ਪਾਉਣ ਵਾਲੇ ਪਏ ਸੀ, ਅਸੀਂ ਸੁੱਤੇ ਪਏ ਸੀ। ਘਰ ਦੇ ਕਹਿੰਦੇ ਵੀ ਚਾਹ ਚੂਹ ਫੜਾ ਖੇਤ।
ਉਹ ਤਾਂ ਜਾਗ ਆਈ। ਚਲੋ ਇੱਕ ਚਾਹ ਫੜਾਈ ਯਾਰ, ਫਿਰ ਆ ਕੇ ਬਦਾਮ ਬਦੂਮ ਪਾਉਣੇ ਜੀ। ਤਿੰਨ ਕਬੂਤਰਾਂ ਨੂੰ ਬਦਾਮ ਪਾਤੇ ਜੀ, ਇੱਕ ਇਹਨੂੰ ਸੱਜੇ ਗੁਲਾਬੀ ਟੂਸੇ ਨੂੰ, ਇੱਕ ਟੂਸੇ ਟੌਰੀ ਵਾਲੀ ਨੂੰ, ਇੱਕ ਗੁਲਾਬੀ ਢਿੱਡ ਵਾਲੀ ਨੂੰ। ਉਹ ਕਬੂਤਰੀ ਨੂੰ 5 ml ਹੱਥੀਂ ਦਿੱਤਾ ਸੀਗਾ ਮੈਂ ਆਪ, ਤੇ ਉਹ ਰੱਖੀ ਪਈ ਆ ਥੋੜਾ ਜਿਹਾ, ਅੱਧਾ ਕੁ ml। ਤੇ ਤਾਂ ਵਾਲੇ ਨੇ ਬਈ ਹਜੇ ਤੱਕ ਪਾਣੀ ਤੋਰਿਆ ਹੀ ਨਹੀਂ ਵਿਚਾਰੇ ਨੇ, ਉਹਦਾ ਟ੍ਰੀਟਮੈਂਟ ਕਰੀ ਨਾ, ਜ਼ੋਰ ਬੜਾ ਨਜਾਇਜ਼ ਹੀ ਲੱਗਿਆ ਕਬੂਤਰ ਦਾ ਨਾ ਯਾਰ। ਦੇਖੋ ਲੈ ਹਾਲਤ ਵੇਖੋ ਕਬੂਤਰ ਦੀ ਕੀ ਹੋਈ ਆ ਉਹਦੀ। ਤੇ ਬਾਕੀ ਯਾਰ ਮੇਰੀ ਤਰ੍ਹਾਂ ਆਏ ਆ ਬਈ ਹਨਾ ਵੀ ਇਹੋ ਜਿਹੇ ਕਬੂਤਰ ਨੂੰ ਬਾਹਰ ਛੱਡਣ ਦਾ ਕੋਈ ਫਾਇਦਾ ਨਹੀਂ ਯਾਰ, ਐਵੇਂ ਜ਼ੋਰ ਲਾ ਲਾ ਮਰ ਜੂ ਵਿਚਾਰਾ, ਕੀ ਫਾਇਦਾ ਹਨਾ ਯਾਰ। ਪਾਪ ਲੈਣ ਪੜਾਉਂਦਾ ਜਿਹੜਾ ਆਪਾਂ ਨੂੰ ਪਤਾ ਵੀ ਘਰੇ ਹੀ ਇੰਨਾ ਜ਼ੋਰ ਲਾਉਂਦਾ ਹੈ, ਉਹਨੇ ਬਾਹਰ ਕਿੰਨਾ ਕੁ ਲਾਉਣਾ ਹੈਗਾ, ਠੀਕ ਹੈ ਕਿ ਨਹੀਂ? ਬਾਕੀ ਇਧਰ ਜੜੀ ਬੂਟੀ ਤਿਆਰ ਕਰ ਰੱਖੀ ਕਬੂਤਰਾਂ ਵਾਸਤੇ, ਠੀਕ ਹੈ, ਇਹ ਵੀ ਦਿੰਨੇ ਆ, ਕਰਦੇ ਆ ਨਿਬੇੜਦੇ ਆ ਕੰਮ, ਫਿਰ ਦਿਖਾਉਣੇ। ਹਾਂ, ਹੋਰ ਕੁੱਤੇ ਦਾ ਕੀ ਕਰਨਾ ਹੈ? ਦੋ ਹੈ ਤਾਂ ਹੈਗੇ, ਵਾਧੂ ਐ। ਹੈਂ ਲੈ ਆ ਕੀ ਆ, ਦੋ ਕੁੱਤੇ ਬਹੁਤ ਆ ਆਪਣੇ ਕੋਲੇ। ਫੀਲਿੰਗ ਤਾਂ ਐ ਲੈਂਦਾ ਭਾਵੇਂ ਜਿਵੇਂ ਉਧਰ ਚੰਡੀਗੜ੍ਹ ਉੱਥੇ ਫਿਰਦਾ ਹੁੰਦਾ ਹੈ। ਹੈਂ ਓਏ, ਫੀਲਿੰਗ ਤਾਂ ਐ ਲਈ ਜਾਂਦਾ ਚੰਡੀਗੜ੍ਹ ਪਾਰਕ ਚ ਘੁੰਮਦਾ ਫਿਰਦਾ ਹੁੰਦਾ ਇਹਨੂੰ ਹਨਾ। ਐਂ ਬਾਹਲੀ ਚੌੜ ਜੀ ਨਾ ਕਰ, ਜਿੱਦਣ ਤੈਨੂੰ ਫੜ ਲੈਣੇ ਨੇ ਤੇ ਛੱਡਣਾ ਨਹੀਂ, ਤੂੰ ਕਿਸੇ ਕੰਮ ਦਾ ਨਹੀਂ ਰਹਿਣਾ। ਖਾ ਜੂ ਪੈਨਸ਼ਨ ਜੀ ਤੇਰੀ ਦੱਸਤਾ। ਚਲੋ ਠੀਕ ਹੈ ਯਾਰ, ਚੌੜ ਕਰੀ ਨਾ ਬਾਬਿਓ। ਐ ਨਾ ਪੁੱਤ ਦੀ ਸੰਗਲੀ ਐ ਨਾ ਛੱਡ, ਜਾਂ ਤੈਨੂੰ ਸੰਗਲੀ ਲਾਹ ਦੇ ਜਾਂ ਫੜ ਲਾ, ਐ ਸੰਗਲੀ ਲੈ ਕੇ ਭੱਜਿਆ ਫਿਰੂਗਾ ਉਹ। ਅੰਦਰ ਟਰੇਆਂ ਵੀ ਨਾ ਟੱਪ ਉਹਦੀ, ਕਰਮ ਤਾਂ ਸਾਡੇ ਪਹਿਲੇ ਹੀ ਮਾੜੇ ਚੱਲੀ ਜਾਂਦੇ ਆ, ਤਾਂ ਕਰਕੇ। ਚਲੋ ਬਾਬੇ ਯਾਰ, ਵੱਡੇ ਕਬੂਤਰਾਂ ਨੂੰ ਦਾਣੇ ਦੂਣੇ ਪਾਈਏ ਹਨਾ, ਪਾਣੀ ਪੂਣੀ ਪਾਈਏ ਸਾਰੇ ਕਬੂਤਰਾਂ ਨੂੰ। ਉਧਰ ਤਾਂ ਬਈ ਸਾਰੇ ਕਬੂਤਰਾਂ ਨੂੰ ਬਦਾਮ ਦਾਣੇ ਹੋ ਗਏ, ਸਿਰਫ ਇੱਕ ਕਬੂਤਰ ਨੇ ਪਾਣੀ ਨਹੀਂ, ਹਜੇ ਹੌਲੀ ਹੌਲੀ ਖਿੱਚੀ ਜਾਂਦਾ ਵਿਚਾਰਾ, ਉਹਦੀ ਵੇਟ ਹੀ ਕਰ ਰਹੇ ਆ। ਹੈਂ, ਪਾਣੀ ਹੈਗਾ ਪੁੱਤ? ਪਾਣੀ ਅੰਦਰ ਪਿਆ ਹੋਣਾ। ਹਾਂਜੀ, ਲਿਓਪ੍ਰੀਤ ਨੂੰ ਵੀ ਨਵ੍ਹਾਤਾ ਸੀਗਾ ਤੇ ਬੈਟ ਕਾਲ ਨੂੰ ਦਾਣਾ ਪਾਣੀ ਪਾਤਾ, ਇਹਨਾਂ ਨੂੰ ਪਾਣੀ ਪਾਤਾ, ਇਹਨਾਂ ਨੂੰ ਵੀ ਪਾਣੀ ਪਾਤਾ ਤੇ ਸਿਰਫ ਆ ਦੋ ਖੁੱਡਾਂ 'ਚ ਦਾਣੇ ਰੱਖਣ ਵਾਲੇ ਰਹਿ ਗਏ। ਤੇ ਸਾਡੇ ਕੋਲੇ ਬਦਾਮ ਗਏ ਸੀ ਵੱਧ, ਤੇ ਇਹ ਕੱਟ ਕੇ ਵਾਲੇ ਟਰੇ 'ਚ 20-30 ਬਦਾਮ ਤੇ ਵੱਡੇ ਕਬੂਤਰਾਂ ਨੂੰ ਰੱਖਦੇ ਆ। ਜਾਣੀ ਕਿ ਕੱਲ ਵੀ ਵੱਧ ਗਏ ਸੀ, ਕੱਲ ਵੱਡੇ ਕਬੂਤਰਾਂ ਨੂੰ ਰੱਖਦੇ ਸੀਗੇ ਤੇ ਅੱਜ ਵੀ ਵੱਧ ਗਏ ਤੇ ਅੱਜ ਵੱਡੇ ਕਬੂਤਰਾਂ ਨੂੰ ਰੱਖਦੇ ਆ। ਆਜਾ ਕਾਲਕੇ, ਤੇਰਾ ਪਰਤਿਆਵਾ ਲੱਗੇ, ਖਾਨੀ ਹੈ ਕਿ ਨਹੀਂ? ਆਇਓ, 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 ਆਇਆ, ਆਇਓ, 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 ਆਇਓ। ਦੇਖੇ ਬਾਗੇ। ਆਇਓ, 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 ਆਇਓ ਪੁੱਤ। ਆਇਓ, ਆਇਓ, ਆਇਓ। ਬਦਾਮ ਵਾਲੀਆਂ ਚੱਕਣੀਆਂ ਕਈ ਵੇਖੀਆਂ ਦੀਆਂ। ਆਇਓ, ਆਇਓ। ਪਾਸੇ ਹੋ ਜਗੀ। ਕਾਲੀ ਤਾਂ ਰੜਾਟ ਹੀ ਵੜਾ ਦੇ ਬਦਾਮਾਂ ਦੇ। ਇਹਨਾਂ ਨੇ ਤਾਂ ਨਹੀਂ ਖਾਣੇ ਹੀ ਨਹੀਂ ਹਨਾ। ਇਹ ਸਾਰੇ ਚੱਕਦੀਆਂ। ਲੈ, ਲੈ, ਰੱਤੀ ਵੀ ਖਾਊਗੀ ਪਰ ਆ ਕੇ ਵੀਰੇ।
ਹੈਂ? ਕੀ ਕਿੱਥੇ ਗਿਆ? ਓਹੋ, ਕਿਹੜੀ ਨੇ ਲਾਤਾ ਓਏ? ਉਹ ਤਾਂ ਉਹਦੀ ਮੈਨੂੰ ਕਾਪਲ ਦੀ ਭੈਣ ਲੱਗਦੀ ਆ ਓਏ, ਹਨਾ? ਉਹੀ ਹੈ ਨਾ? ਚੱਲ ਕੋਈ ਨਾ, ਐਂ ਕੋਈ ਕਮਜ਼ੋਰ ਹੋ ਜਾਂਦੀਆਂ ਲਾਲ ਆਂਡੇ ਨਾ ਯਾਰ। ਇੱਧਰ ਉਹਨੇ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਲਏ ਭਾਈ। ਹੋ ਜਾਓ ਪਾਸੇ ਜੀ। ਆਇਓ, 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 ਆਇਓ ਪੁੱਤ, ਆਇਓ ਬੇਟਾ। ਹਾਂਜੀ, ਰੱਖ ਦਈਏ ਦਾਣੇ ਇਹਨਾਂ ਨੂੰ। ਆਜੋ ਓਏ ਬੇਟਾ, ਆਜੋ, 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 ਆਜੋ ਪੁੱਤ, ਆਇਓ, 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 ਆਇਓ। ਹਾਂਜੀ, ਪਹੁੰਚ ਗਏ ਸੀ ਬਾਦਲ ਜੀ। ਆਏ ਤਾਂ ਸੀਗੇ ਜੀ ਅਸੀਂ ਪੰਨਾ ਲਾਲ ਦਾ ਖਾਣ ਬਰਗਰ, ਤੇ ਪਰ ਪੰਨਾ ਲਾਲ ਦਾ ਹੈ ਨਹੀਂ, ਫਿਰ ਉਹਦਾ ਅਸੀਂ ਖਾ ਨਹੀਂ ਸਕੇ ਬਰਗਰ, ਠੀਕ ਆ ਕਿ ਨਹੀਂ? ਤੇ ਫਿਰ ਅਸੀਂ ਲੈ ਲਿਆ ਕੁਲਫੀਆਂ ਸਾਡੇ ਯਾਰ ਤੋਂ। ਪਾਸੇ ਹੋ ਗਿਆ, ਚਲੋ ਕੋਈ ਗੱਲ ਨਹੀਂ, ਚੱਲਦੇ ਆ ਖਾ ਕੇ ਕੁਲਫੀ ਘਰੇ ਛੇਤੀ। ਚੱਲ ਪਏ ਜੀ ਘਰ ਨੂੰ ਜੀ, ਬਾਦਲੋਂ ਜੀ। 10ਾਂ ਦੀਆਂ ਖਾਧੀਆਂ ਕੁਲਫੀਆਂ ਤੇ 20 ਦੇ ਨਿਬੜਿਆ ਕੁਝ ਵੀ ਨਹੀਂ ਗੱਲ 'ਚ, ਠੀਕ ਆ ਕਿ ਨਹੀਂ? ਕੱਲਾ ਚਿੱਤ ਜਿਹਾ ਹੀ ਭੈੜਾ ਪਿਆ। ਤੇ ਚੱਲਦੇ ਆ ਘਰ ਨੂੰ ਛੇਤੀ ਛੇਤੀ। ਹਜੇ ਕਬੂਤਰ ਬਦਾਮਾਂ ਵਾਲਾ ਵੀ ਵੇਖਦਾ ਹੈ। ਉਹ ਕੰਜਰ ਦਾ ਪਾਣੀ ਪੀ ਜਾਂਦਾ, ਹੋਰ ਖਿੱਚ ਲੈਂਦਾ, ਪੀ ਲੈਂਦਾ, ਹੋਰ ਖਿੱਚ ਲੈਂਦਾ, ਹੋਰ ਪੀ ਲੈਂਦਾ, ਹੋਰ ਖਿੱਚ ਲੈਂਦਾ ਕੰਜਰ ਦਾ ਉਹ। ਉਹ ਹੁਣ ਫੇਰ ਭਰੀ ਪਿਆ ਉਹ, ਤੇ ਹੀ ਨਹੀਂ ਕੋਈ ਬਾਹਲਾ ਮੱਚ ਜਾਂਦਾ ਉੱਡ ਕੇ ਯਾਰ ਉਹ। ਹਾਂਜੀ ਮੇਰੇ ਦੋਸਤੋ, ਆ ਗਏ ਸੀ ਜੀ ਇੱਧਰਲੇ ਘਰੇ। ਪਹਿਲਾਂ ਲਿਓ ਨੂੰ ਤਾਂ ਘਰ ਦੇ ਟਾਈਮ ਨਾਲ ਰੋਟੀ ਪਾ ਜਾਂਦੇ ਹੁੰਦੇ ਹਨਾ। ਉਹ ਤੈਨੂੰ ਨਹੀਂ ਕਿਹਾ, ਤੇਰੀ ਵੀਡੀਓ 'ਚ ਗੱਲ ਕਰੀ ਨਾ, ਤੈਨੂੰ ਨਹੀਂ ਸੱਦਿਆ, ਤੂੰ ਪੈ ਜਾ, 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 ਹਾਂ ਪੈ ਜਾ। ਤੂੰ ਟੈਨਸ਼ਨ ਨਾ ਲਿਆ ਕਰ ਜਦੋਂ ਤੇਰਾ ਨਾਂ ਲੈਣਾ ਹੁੰਦਾ। ਇਹਨੂੰ ਤਾਂ ਘਰ ਦੇ ਪਹਿਲਾਂ ਹੀ ਰੋਟੀਆਂ ਪਾ ਜਾਂਦੇ ਆ। ਮੁੰਡੇ ਨੂੰ ਮੈਂ ਪਹਿਲਾਂ ਹੀ ਫੜਾ ਗਿਆ ਸੀ, ਫਿਰ ਮੈਂ ਆਪ ਘਰੇ ਆਪ ਖਾ ਪੀ ਕੇ ਨਾ ਮਾੜੇ ਮਾੜੇ ਕੰਮ ਜਿਹੜੇ ਕਰਨਾ ਸੀ ਉਹ ਕਰਕੇ ਹੁਣ ਲਗਭਗ 12 ਵਜੇ ਪਏ ਹੋਣਗੇ ਤੇ ਹੁਣ ਆਇਆ ਇੱਧਰ ਮੈਂ ਹਨਾ। ਉਧਰ ਆ ਗਈ ਸੀ ਮੈਨੂੰ ਨੀਂਦ ਏਸੀ ਵਾਲੇ ਕਮਰੇ 'ਚ ਫੇਰ ਅੱਜ। ਮੈਂ ਮਸਾਂ ਬਾਹਰ ਨਿਕਲ ਕੇ ਆਇਆ, ਮੈਂ ਕਿਹਾ ਚੱਲ ਗਏ ਉਧਰ ਭਾਈ ਜਿਹੜੇ 10 ਦਿਨ ਹੈਗੇ ਆ ਬਾਈਆਂ ਦੇ।
ਤੇ ਉਦੋਂ ਬਾਅਦ ਰੈਸਟ ਕਰਨ ਤੇ ਹੀ ਆ। ਤੇ ਬਾਕੀ ਬਾਈ ਯਾਰ, ਕੁਝ ਖਬਰਾਂ ਆ ਰਹੀਆਂ ਸਾਹਮਣੇ ਕਬੂਤਰਬਾਜੀ ਦੇ ਨਾਲ ਰਿਲੇਟਡ ਵੀ ਬੈਨ ਹੈ ਜਾਂ ਕੁਛ ਵੀ, ਜਾਂ ਸਰਕਾਰ ਨੇ ਕੋਈ ਰੋਕ ਜਾਂ ਕੁਛ ਵੀ, ਹੈ ਨਾ, ਕੁਛ ਹਜੇ ਕਨਫਰਮੇਸ਼ਨ ਨਹੀਂ ਇਹ ਚੀਜ਼ ਦੀ। ਉਸ ਚੀਜ਼ ਨੂੰ ਵੀ ਕਰਕੇ ਸਾਰੀ ਸਰਚ ਮੈਂ ਵੀ ਕੀ ਗੱਲਬਾਤ ਹੈ, ਉਸ ਚੀਜ਼ ਤੇ ਵੀ ਬਾਈ ਆਪਾਂ ਗੱਲਬਾਤ ਕਰਦੇ ਹਾਂ। ਉਸ ਚੀਜ਼ ਤੇ ਵੀ ਇੱਕ ਵੀਡੀਓ ਬਣਾਵਾਂਗੇ ਆਪਦੇ ਸ਼ੌਂਕ ਵਾਸਤੇ, ਆਪਦੇ ਸ਼ੌਂਕ ਨੂੰ ਬਚਾਉਣ ਵਾਸਤੇ ਤੇ ਆਪਦੇ ਸ਼ੌਂਕ ਨੂੰ ਸਹੀ ਸਾਬਿਤ ਕਰਨ ਵਾਸਤੇ ਆਪਾਂ ਇੱਕ ਵਧੀਆ ਪੂਰੀ ਪ੍ਰੋਪਰ ਵੀਡੀਓ ਬਣਾਉਣੀ ਹੈ। ਪੂਰੇ ਤਰਕ ਵਾਲੀਆਂ ਗੱਲਾਂ ਕਰਨੀਆਂ, ਐ ਨਹੀਂ ਕੋਈ ਕੁੜੱਤ ਚੁਗਲਾ ਜਿਹਾ ਨਹੀਂ ਲਾਉਣਾ ਵਿੱਚ, ਸਮਝਦੇ ਹੋ ਨਾ? ਐਸੀਆਂ ਗੱਲਾਂ ਕਰਨੀਆਂ ਵੀ ਸਰਕਾਰ ਦੇ ਤੇ ਜਿਹੜਿਆਂ ਨੇ ਵਣ ਵਿਭਾਗ ਜਾਂ ਜੰਗਲਾਤ ਮਹਿਕਮੇ ਵਾਲਿਆਂ ਦੇ ਵੀ ਕੰਨ ਖੁੱਲ੍ਹ ਜਾਣ, ਹੈ ਨਾ, ਵੀ ਇਹ ਕੀ ਸ਼ੌਂਕ ਹੈ ਸਾਡਾ, ਸਹੀ ਹੈ ਕਿ ਗਲਤ ਹੈ। ਇੱਕ ਐਸੀ ਪੂਰੀ ਕਬੂਤਰਬਾਜੀ ਦੇ ਹੱਕ 'ਚ ਵੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਜਲਦੀ। ਮਾੜਾ ਜਿਹਾ ਕਲੀਅਰ ਕਰਕੇ ਪਹਿਲਾਂ ਵੀ ਯਾਰ ਸੱਚੀਂ ਕੀ ਗੱਲਬਾਤ ਚੱਲ ਰਹੀ ਹੈ। ਤੇ ਬਾਕੀ ਕਰਾਂਗੇ ਉਹ ਵੀਡੀਓ 'ਚ ਸਾਰੀ ਖੁੱਲ੍ਹ ਕੇ ਗੱਲਬਾਤ ਕਰਨਗੇ ਵੀ ਕਹਿ ਰਹੇ ਨਾ ਬਾਜ਼ੀਆਂ ਬੰਦ ਹੋਣਗੀਆਂ, ਬਾਜ਼ੀਆਂ ਬੰਦ ਕਰਾਊਗੀ ਸਰਕਾਰ, ਖਬਰਾਂ ਹੀ ਬਹੁਤ ਆ ਰਹੀਆਂ, ਤੁਹਾਨੂੰ ਪਤਾ ਹੈ, ਬਾਜ਼ੀਆਂ ਕੈਂਸਲ ਵੀ ਬਹੁਤ ਹੋ ਗਈਆਂ। ਉਹ ਚੀਜ਼ ਦਾ ਯਾਰ, ਉਹ ਗੱਲ ਵੱਖਰੀ ਹੈ, ਤੁਹਾਨੂੰ ਪਤਾ ਆਪਣਾ ਕੋਈ ਬਿਜ਼ਨਸ ਨਹੀਂ, ਆਪਣਾ ਸ਼ੌਂਕ ਹੈ ਇਹ, ਸਮਝਦੇ ਹੋ ਨਾ? ਪਰ ਕਈ ਬੰਦਿਆਂ ਦਾ ਯਾਰ ਇਹ ਚੀਜ਼ ਤੋਂ ਘਰ ਚੱਲਦਾ ਕਬੂਤਰਾਂ ਤੋਂ ਬਈ, ਕਈ ਬੰਦਿਆਂ ਦਾ ਬਿਜ਼ਨਸ ਵੀ ਹੈ, ਆਪਣਾ ਸ਼ੌਂਕ ਮਰਦਾ, ਕਈ ਬੰਦਿਆਂ ਦੀ ਰੋਟੀ ਵੀ ਮਰਦੀ ਹੈ ਵਿਚਾਰਿਆਂ ਦੀ, ਸਹੀ ਗੱਲ ਹੈ ਜਿਹੜੀ। ਕੋਈ ਨਾ, ਆਪਾਂ ਇਹ ਚੀਜ਼ ਤੇ ਗੱਲਬਾਤ ਕਰਾਂਗੇ, ਜਿੰਨਾ ਕੁਝ ਹੋਇਆ ਕਬੂਤਰਬਾਜੀ ਤੋਂ ਆਪਾਂ ਲੇਖੇ ਲਾਵਾਂਗੇ, ਸਮਰਪਿਤ ਕਰਾਂਗੇ, ਕੋਈ ਚੱਕਰ ਨਹੀਂ ਬਈ, ਖੜ੍ਹੇ ਆਂ ਕਬੂਤਰਬਾਜੀ ਦੇ ਹੱਕ 'ਚ, ਠੀਕ ਹੈ ਕਿ ਨਹੀਂ? ਕਿਉਂ ਇਹ ਬਚਪਨ ਤੋਂ ਯਾਰ ਇਹਨਾਂ 'ਚ ਹੀ ਵੱਡੇ ਹੋਏ ਆ, ਹਨਾ ਬਈ। ਇਹ ਕਬੂਤਰਾਂ ਕਰਕੇ ਬਈ ਇੰਨਾ ਨਾਂ ਬਣਿਆ, ਕੋਈ ਚਾਰ ਭਰਾ ਜਾਣਨ ਲੱਗੇ ਆ ਯਾਰ। ਇਹ ਚੀਜ਼ ਦਾ ਆਪਾਂ ਸ਼ੌਂਕ ਮਰਦਾ ਨਹੀਂ ਦੇਖ ਸਕਦੇ। ਕੋਈ ਨਾ, ਉਹ ਹਜੇ ਕਰਨੀ ਆ ਗੱਲ, ਰੁਕੋ, ਠਹਿਰ ਕੇ ਕਰਾਂਗੇ, ਹਨਾ। ਤੇ ਕਰਾਂ ਅੱਜ ਸੌਂਨੇ ਆ ਬਈ, ਬਹੁਤ ਟਾਈਮ ਹੋ ਗਿਆ ਨਾ, ਤੜਕੇ ਉੱਠ ਕੇ ਵਾਰੀ ਵੂਰੀ ਵਾਲੇ ਕਬੂਤਰਾਂ ਦੀ ਕਰਦੇ ਆ ਆਪਾਂ ਭੰਨ ਘਾਟ ਜੀ ਵੀ, ਕੱਲ੍ਹ ਨੂੰ ਗੇੜੇ ਵੀ ਪਵਾਉਣੇ ਕਬੂਤਰਾਂ ਦੇ। ਤੇ ਨਾਲੇ ਬਾਜ਼ੀਆਂ ਦਾ ਪੁੱਛ ਕੇ ਗੇੜੇ ਪਵਾਵਾਂਗੇ ਵੀ ਬਈ ਹੈਗੀਆਂ ਨਾ ਬਾਜ਼ੀਆਂ, ਛਡਾਉਂਗੇ, ਤੇ ਨਹੀਂ ਛਡਾਉਂਦੇ ਤਾਂ ਫਿਰ ਕਬੂਤਰ ਬੰਦ ਕਰ ਦਾਂਗੇ ਆਪਾਂ, ਹਨਾ। ਤੇ ਲਿਓ ਕਾਕੇ, ਚੱਲੀਏ ਅੰਦਰ ਫਿਰ ਆਪਾਂ। ਆਇਆ, ਚੱਲ ਗਏ ਫਿਰ, ਅੰਦਰ ਆ ਕੇ ਸੌਂ ਜਾ ਹੁਣ। ਉਹ ਬਿੱਲੀ ਬੈਠੀ ਓਏ, ਉਹ ਭੈਣ ਚੋਦ ਉਹ ਬੈਠੀ। ਆਹ ਦੇਖੋ, ਉਹ ਦੇਖੋ, ਦੇਖੋ। ਚੱਲ ਕੋਈ ਨਾ, ਚੌੜ ਕਰਦੇ ਆ। ਨਹੀਂ, ਚੌੜ ਤਾਂ ਨਹੀਂ ਕਰਦੇ, ਬਿੱਲੀ ਤਾਂ ਸੱਚੀ ਸੀਗੀ। ਚੱਲ, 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 ਚੈੱਕ, ਚੈੱਕ, ਚੈੱਕ। ਚੱਲ, ਚੱਲ, ਇਹਨੂੰ ਟ੍ਰੇਨ ਕਰਦੇ ਨੇ। ਓਕੇ ਬਈ, ਵੀਡੀਓ ਬਹੁਤ ਲੰਬੀ ਕਰਤੀ, ਹਨਾ। ਸੌਂਨੇ ਆ, bye bye, good night, love you sir.